Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਦੇ ਸਟਾਫ ਰੋਡ ਦੇ ਰਹਿਣ ਵਾਲੇ ਹੈ ਸ਼ਕਤੀ ਪੁੱਤਰ ਨਰੈਣ ਗਿਰੀ ਨੇ ਅੱਜ ਵਾਲਮੀਕ ਸਮਾਜ ਦੇ ਆਗੂ ਸਮੇਤ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੀ ਦਿਨੀ ਸਾਡੇ ਮੁਹੱਲੇ ਦੇ ਰਹਿਣ ਵਾਲੇ ਕੁਝ ਨੌਜਵਾਨ ਵੱਲੋਂ ਸਾਡੇ ਉੱਪਰ ਹਮਲਾ ਕੀਤਾ ਗਿਆ ਸੀ, ਜਿਸ ਦੀ ਦਰਖਾਸਤ ਪੁਲਿਸ ਚੌਕੀ ਸਿੰਬਲ ਦਿੱਤੀ ਗਈ, ਜਿਸ ਚਲਦੇ ਪੁਲਿਸ ਪਾਰਟੀ ਉਕਤ ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ, ਜਿਸ ਦੀ ਰੰਜਿਸ਼ ਤੇ ਉਕਤ ਵਿਅਕਤੀਆਂ ਵੱਲੋਂ ਸਿਆਸੀ ਪਹੁੰਚ ਰੱਖਣ ਕਾਰਨ ਕੁਝ ਦਿਨ ਪਹਿਲਾਂ ਮੇਰੇ ਪਿਤਾ ਅਤੇ ਬਾਕੀ ਪਰਿਵਾਰ ਦੇ ਮੈਂਬਰਾਂ ਉੱਪਰ ਮਨਘੜਤ ਕਹਾਣੀ ਬਣਾ ਕੇ ਪਰਚਾ ਦਰਜ ਕਰਵਾ ਦਿੱਤਾ ਹੈ, ਕਿਉਂਕਿ ਜਿਸ ਜਗ੍ਹਾ ਦਾ ਐਫ ਆਈ ਆਰ ਵਿੱਚ ਜ਼ਿਕਰ ਕੀਤਾ ਹੈ ਉਸ ਜਗ੍ਹਾ ਉੱਪਰ ਚਾਰ ਚੁਫੇਰੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਹਨ, ਪਰ ਪੁਲਿਸ ਵੱਲੋਂ ਬਿਨਾਂ ਤਸਦੀਕ ਕੀਤੇ ਹੀ ਪਰਚਾ ਦਰਜ ਕਰ ਦਿੱਤਾ ਹੈ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਸਾਰੇ ਮਾਮਲੇ ਦੀ ਜਾਂਚ ਕਿਸੇ ਉੱਚ ਅਧਿਕਾਰੀ ਕੋਲੋਂ ਕਰਵਾ ਕੇ ਪਰਚਾ ਕੈਂਸਲ ਕੀਤਾ ਜਾਵੇ। ਇਸ ਮੌਕੇ ਪੀੜਤ ਪਰਿਵਾਰ ਦੇ ਹੱਕ ਵਿੱਚ ਆਈ ਵਾਲਮੀਕ ਜਥੇਬੰਦੀਆਂ ਦੇ ਆਗੂ ਬਾਬਾ ਹਰਦੇਵਨਾਥ ਸ਼ੇਰਗਿੱਲ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਗਰੀਬ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਤਿੱਖਾ ਸੰਘਰਸ਼ ਕੀਤਾ ਜਾਵੇਗਾ ਅਤੇ ਛੇ ਅਗਸਤ ਬਟਾਲਾ ਦੇ ਗਾਂਧੀ ਚੌਂਕ 'ਚ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਮਸਲਾ ਜੀ, ਪਿੰਡ ਮੇਰਾ ਸਿੰਬਲ ਚੌਂਕ ਸਟਾਫ ਰੋਡ 'ਤੇ ਮੈਂ ਰਹਿੰਦਾ। ਮਸਲਾ ਇਹੋ ਜੀ, ਅੱਠ ਨੌ ਮਹੀਨੇ ਤੋਂ ਸਾਨੂੰ ਬਹੁਤ ਤੰਗੀ ਕੀਤਾ ਜਾ ਰਿਹਾ, ਬਹੁਤ ਦਿੱਕਤ ਹੋ ਰਹੀ ਹੈ ਸਾਨੂੰ। ਅਸੀਂ ਕਈ ਦਰਖਾਸਤਾਂ ਪਾ ਚੁੱਕੇ ਹਾਂ ਕਈ ਮੈਟਰਾਂ ਦੇ ਵਿੱਚ। ਸ਼ਕਤੀ ਪੁੱਤਰ ਧਰਮਵੀਰ ਨੇ ਸਾਡੇ 'ਤੇ ਝੂਠਾ ਪਰਚਾ ਅਠਾਰਾਂ ਤਰੀਕ ਦਾ ਬਕਵਾ ਬਣਾ ਕੇ ਛੱਬੀ ਨੂੰ ਪਰਚਾ ਕੱਟਿਆ ਜਾ ਰਿਹਾ, ਇੱਕ ਮਹੀਨਾ ਦਸ ਦਿਨ ਬਾਅਦ ਝੂਠਾ ਬਕਵਾ ਬਣਾ ਕੇ ਪਰਚਾ ਕੱਟਿਆ ਜਾ ਰਿਹਾ ਅਤੇ ਅੱਜ ਤੱਕ ਅਸੀਂ ਘਰੇ ਬੈਠੇ ਹਾਂ ਪਰਚਾ ਕੱਟੇ ਬਾਵਜੂਦ। ਨਾ ਕੋਈ ਇਨਵੈਸਟੀਗੇਸ਼ਨ ਦੇ ਵਿੱਚ, ਨਾ ਕੋਈ ਪੁਲਿਸ ਨੇ ਸਾਡੇ ਘਰੇ ਫੇਰਾ ਮਾਰਿਆ। ਰੰਜਿਸ਼ ਇਹੋ ਹੀ ਹੈ ਜੀ, ਮੇਰੇ ਬ੍ਰਦਰ ਨੇ ਬ੍ਰਦਰ ਨੇ ਮੈਰਿਜ ਕਰਾਈ ਸੀ ਅਤੇ ਉਹਦੇ ਮਾਂ ਬਾਪ ਭੈਣ ਭਰਾ ਸਹਿਮਤ ਆ। ਇਹ ਉਹਦੀ ਮਾਸੀ ਦਾ ਬੇਟਾ, ਇਹ ਮੇਰੇ ਬ੍ਰਦਰ ਦੀ ਘਰ ਵਾਲੀ ਦੀ ਮਾਸੀ ਦਾ ਬੇਟਾ ਵਾ ਅਤੇ ਇਹ ਉਸ ਵਿਆਹ ਨੂੰ ਮਨਾਹੀ ਕਰਦਾ, ਤਾਂ ਕਰਕੇ ਸਾਡੇ ਨਾਲ ਇਹਨੇ ਇਹ ਕੁਛ ਕੀਤਾ ਜੇ। ਇਹ ਲੈ ਦੇ ਕੇ ਪੈਸੇ ਥਾਣਿਆਂ 'ਚੋਂ, ਤਹਿਸੀਲਾਂ 'ਚੋਂ। ਅਸੀਂ ਜਦੋਂ ਕੋਈ ਕਾਰਵਾਈ ਕਰਦੇ ਹਾਂ, ਇਹਨੇ ਬਾਹਰ ਸਾਡੇ ਕੈਮਰੇ ਲਗਵਾਏ ਦੇ ਆ, ਕੈਮਰਿਆਂ 'ਚੋਂ ਵੇਖ ਕੇ ਬਾਹਰੋਂ ਬਾਹਰ ਭੱਜ ਜਾਂਦਾ ਜੀ। ਇਹ ਸਿਆਸੀ ਪਾਰਟੀਆਂ ਨਾਲ ਇਹਦੇ ਹੱਥ ਜੁੜਦੇ ਆ ਅਤੇ ਅਸੀਂ ਜਦੋਂ ਕੋਈ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕਰਦੇ, ਸਾਡੀ ਕਾਰਵਾਈ ਨੂੰ ਦਬਾਇਆ ਜਾਂਦਾ। ਮੈਂ ਕਈ ਦਰਖਾਸਤਾਂ ਕੈਮਰਿਆਂ ਦੀ ਵੀ ਪਾ ਚੁੱਕਾ, ਬਿਨਾਂ ਇਨਵੈਸਟੀਗੇਸ਼ਨ ਦੇ ਪਰਚਾ ਕੱਟਤਾ ਜੀ। ਸਾਨੂੰ ਇਸ ਚੀਜ਼ ਦਾ ਕੋਈ ਨਹੀਂ ਪਤਾ, ਇਨਵੈਸਟੀਗੇਸ਼ਨ ਤੋਂ ਬਗੈਰ ਪਰਚਾ ਕੱਟਿਆ ਗਿਆ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਉੱਧਰ ਹੀ ਸੁਣਵਾਈ ਜ਼ਿਆਦਾ ਹੋ ਰਹੀ ਹੈ।
ਵਾਲਮੀਕੀ ਸਮਾਜ ਵੱਲੋਂ ਬਾਬਾ ਹਰਦੇਵਨਾਥ ਸ਼ੇਰਗਿੱਲ ਜੀ, ਅੱਜ ਜੋ ਇੱਕ ਮੀਡੀਆ ਰਾਹੀਂ ਆਪਾਂ ਜੋ ਅਸੀਂ ਵਜਨ ਕਰਨ ਲੱਗੇ ਹਾਂ, ਜੋ ਇਹਨਾਂ ਦੇ ਨਾਲ ਧੱਕਾ ਅੱਠ ਨੌ ਮਹੀਨੇ ਤੋਂ ਇਹਨਾਂ ਦਾ ਧੱਕਾ ਹੁੰਦਾ ਆ ਜੀ। ਸਿੰਬਲ ਚੌਂਕੀ ਦਾ ਸੁਖਰਾਜ ਏਐਸਆਈ ਇੰਚਾਰਜ ਤੇ ਜੋ ਇਹਨਾਂ ਨਾਲ ਧੱਕੇਸ਼ਾਹੀ ਕਰਦਾ ਆ ਰਿਹਾ ਜੀ, ਜੋ ਇਹਨਾਂ ਦੀ ਗਲੀ ਦੇ ਵਿੱਚ ਚਾਲੀ ਘਰ ਛੱਡ ਗਏ ਤੇ ਉੱਥੇ ਇਹਨਾਂ ਦੇ ਕੈਮ ਬੂਹੇ ਦੇ ਸਾਹਮਣੇ ਕੈਮਰੇ ਲਗਾਏ ਜਾ ਰਹੇ ਆ ਤੇ ਪੁਲਿਸ ਨੂੰ ਇਤਲਾਹਾਂ ਵੀ ਬੜੀ ਦਿੱਤੀਆਂ, ਦਰਖਾਸਤਾਂ ਬੜੀਆਂ ਭੇਜੀਆਂ ਕਿ ਪੁਲਿਸ ਨੇ ਕੋਈ ਸੁਣਾਈ ਨਹੀਂ, ਕਿਉਂਕਿ ਉਹ ਇਹਨਾਂ ਨੂੰ ਇਹ ਪੋਲੀਟੀਸ਼ੀਅਨ ਨੂੰ ਇਹਨਾਂ ਨੂੰ ਇਹਨਾਂ ਦਾ ਹੱਥ ਹੈਗਾ ਜੀ। ਤੇ ਜੋ ਇਹਨਾਂ ਦੇ ਐਮ ਸੀ ਐਮ ਸੀ ਵਿੱਚ, ਕਿਉਂਕਿ ਇਹ ਪਤਾ ਨਹੀਂ ਕਿਹਨਾਂ ਨਾਲ ਤਾਲਮੇਲ ਤੇ ਕਾਂਗਰਸ ਨਾਲ ਰੱਖਦੇ, ਅਕਾਲੀ ਰੱਖਦੇ, ਬੀਜੇਪੀ ਰੱਖਦੇ, ਆਮ ਪਾਰਟੀ ਰੱਖਦੇ, ਸਾਨੂੰ ਇਹ ਕੋਈ ਨੌਲੇਜ ਨਹੀਂ ਹੈਗੀ। ਬਾਕੀ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਪੁਲਿਸ ਨੂੰ ਬੇਨਤੀ ਕਰਦੇ ਹਾਂ ਆਪਾਂ ਵੀ ਜੋ ਬਣਦੀ ਕਾਰਵਾਈ ਇਹਨਾਂ ਦੀ ਕੀਤੀ, ਜਿਹੜਾ ਇਹਨਾਂ ਦਾ ਪਰਚਾ ਖਾਰਜ ਹੈ ਨਾ ਜਿਹੜਾ, ਉਹ ਕੀਤਾ ਜਾਵੇ। ਨਹੀਂ ਤੇ ਛੇ ਤਰੀਕ ਵਾਲੇ ਦਿਨ ਦਿਨ ਮੰਗਲਵਾਰ ਦਸ ਵੱਜ ਕੇ ਪੈਂਤੀ ਮਿੰਟ ਤੇ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ, ਜਦ ਤੱਕ ਪਰਚਾ ਖਾਰਜ ਨਹੀਂ ਹੋਵੇਗਾ ਉਹਨਾਂ ਤੱਕ ਧਰਨਾ ਨਹੀਂ ਚੁੱਕਿਆ ਜਾਏਗਾ ਜੀ।
ਕਿੱਥੇ ਲਾ ਰਹੇ ਹੋ ਧਰਨਾ, ਕਿਹੜੀ ਜਗ੍ਹਾ?
ਇਹ ਗਾਂਧੀ ਚੌਂਕ ਦੇ ਵਿੱਚ ਜੀ।
ਠੀਕ ਹੈ।
ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਪਰਸੋਂ ਦਾ ਹੀ, ਤੇ ਬਾਕੀ ਛੇ ਤਰੀਕ ਨੂੰ ਆਪਾਂ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਅਣਮਿੱਥੇ ਸਮੇਂ ਧਰਨਾ, ਜਦ ਤੱਕ ਇਹ ਮੰਗਾਂ ਪੂਰੀਆਂ ਨਾ ਹੋਣਗੀਆਂ ਤੇ ਉਹਨਾਂ ਤੱਕ ਧਰਨਾ ਸਾਡਾ ਜਾਰੀ ਰਹੇਗਾ।
ਇੱਕ ਜੋਤੀ ਪਤਨੀ ਰੋਹਨ ਨੇ ਐਮ ਐਲ ਆਰ ਜਿਹੜੀ ਉਹ ਹਾਸਲ ਕੀਤੀ ਸੀ। ਉਹ ਉਹਨਾਂ ਨੇ ਲਿਆ ਕੇ ਤੇ ਜਦੋਂ ਉਸ ਦੇ ਆਧਾਰ ਦੇ ਉੱਤੇ ਸਟੇਟਮੈਂਟ ਦਿੱਤੀ ਸਾਡੇ ਕੋਲ ਛੱਬੀ ਸੱਤ ਵੀਹ ਸੌ ਚੌਵੀ ਨੂੰ, ਉਹਨਾਂ ਨੇ ਕਿਹਾ ਸੀ ਵੀ ਨਰਾਇਣਗਿਰੀ ਦੇ ਇਹਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਨੇ ਸਾਡੇ ਨਾਲ ਕੁੱਟਮਾਰ ਸਾਡੀ ਨਜਾਇਜ਼ ਕੀਤੀ ਹੈ ਤੇ ਥ੍ਰੈਟ ਕੀਤਾ ਹੈ ਅਸਲੇ ਨਾਲ। ਜੋ ਉਹਦੀ ਕੰਪਲੇਂਟ ਸੀ, ਉਹ ਲਿਖ ਕੇ ਸਟੇਟਮੈਂਟ ਦੇ ਆਧਾਰ ਦੇ ਉੱਤੇ, ਸਹੀ ਤੱਥਾਂ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਨਾਲ ਹੀ ਉਹਨੇ ਇਹ ਗੱਲ ਕਹੀ ਸੀ ਵੀ ਇੰਨਾ ਲੰਮਾ ਸਮਾਂ ਜਿਹੜੀ ਕਾਫੀ ਸਾਡੀ ਰਾਜੀਨਾਮੇ ਦੀ ਗੱਲ ਚੱਲਦੀ ਸੀ, ਜਿਹੜੀ ਸਿਰੇ ਨਹੀਂ ਚੜ੍ਹੀ, ਤੇ ਜੇ ਅਗਰ ਇਹ ਦੋਸ਼ੀ ਧਿਰ ਨੂੰ ਇਹ ਹੈ ਵੀ ਇਸ- ਸਾਡੇ ਤੇ ਨਜਾਇਜ਼ ਹੋਈ ਹੈ, ਤੇ ਇਹਨਾਂ ਦਾ ਅਧਿਕਾਰ ਹੈ ਇਹ ਆਪਣੀ ਇਨਕੁਆਇਰੀ ਲਾ ਕੇ ਉਹਦੀ ਪੜਤਾਲ ਕਰਾ ਸਕਦੇ। ਨਹੀਂ, ਅਜੇ ਇਸ ਸਟੇਜ ਤੱਕ ਅਜੇ ਕੋਈ ਵੀਡੀਓ ਪੇਸ਼ ਨਹੀਂ ਕੀਤੀ। ਜੇ ਆਉਣ ਸਾ- ਵਾਲੇ ਸਮੇਂ ਦੇ ਵਿੱਚ ਤਫਤੀਸ਼ ਦਾ ਪਾਰਟ ਹੈ, ਜੇ ਕਰ ਦੇਣਗੇ ਤੇ। ਆਲਰੇਡੀ ਇਹਨਾਂ ਦੇ ਪਹਿਲਾਂ ਵੀ ਪਰਚੇ ਇੱਕ ਦੂਜੇ ਚੱਲਦੇ ਨੇ, ਤਿੰਨ ਸੌ ਚੁਰੰਜਾ ਦਾ ਵੀ ਚੱਲਦਾ ਹੈ, ਦੂਸਰੀ ਧਿਰ ਦਾ ਤਿੰਨ ਸੌ ਸੱਤ ਦਾ ਵੀ ਹੈ।